ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜੋ ਅਨੰਦਪੁਰ ਦੇ ਕਿਲ੍ਹੇ ਵਿੱਚ ਉਹ ਸ਼ਸਤਰਾਂ ਵਾਲੀ ਗੱਲ ਹੋਈ ਸੀ, ਤਾਂ ਭਾਈ ਨੰਦ ਲਾਲ ਜੀ ਨੇ ਭਾਈ ਆਲਮ ਸਿੰਘ ਜੀ ਨੂੰ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮੈਥੋਂ ਨਾਰਾਜ਼ ਲੱਗਦੇ ਹਨ, ਉਹਨਾਂ ਨੇ ਮੈਨੂੰ ਸ਼ਸਤਰ ਨਹੀਂ ਦਿੱਤੇ। ਤਾਂ ਭਾਈ ਆਲਮ ਸਿੰਘ ਜੀ ਨੇ ਕਿਹਾ ਸੀ ਕਿ ਤੂੰ ਜਾਨ ਬਚਾਉਣ ਲਈ ਇੱਥੇ ਆਇਆ ਸੀ, ਹੁਣ ਤੈਨੂੰ ਦੁਬਾਰੇ ਅਸੀਂ ਮੌਤ ਦੇ ਮੂੰਹ ਵਿੱਚ ਕਿਵੇਂ ਭੇਜ ਦਈਏ? ਤਾਂ ਭਾਈ ਨੰਦ ਲਾਲ ਜੀ ਨੇ ਇੱਥੇ ਭਾਈ ਆਲਮ ਸਿੰਘ ਜੀ ਨੂੰ ਬਹੁਤ ਸੋਹਣਾ ਜਵਾਬ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਹੁਣ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ। ਫਿਰ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਭਾਈ ਨੰਦ ਲਾਲ, ਇਹਨਾਂ ਸਾਰੇ ਯੋਧਿਆਂ ਦੀਆਂ ਕਿਰਪਾਨਾਂ ਮਿਲ ਕੇ ਤੇਰੇ ਵਰਗਾ ਇੱਕ ਕਵੀ ਪੈਦਾ ਨਹੀਂ ਕਰ ਸਕਦੀਆਂ, ਪਰ ਤੇਰੀ ਇੱਕ ਕਲਮ ਇਹਨਾਂ ਹਜ਼ਾਰਾਂ ਯੋਧਿਆਂ ਨੂੰ ਪੈਦਾ ਕਰ ਸਕਦੀ ਹੈ। ਹੁਣ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਵਿੱਚ, ਉਹਨਾਂ ਦੀ ਖੁਸ਼ਾਮਦ ਵਿੱਚ ਕੁਝ ਕੁ ਲਫ਼ਜ਼ ਹੀ ਬੋਲਦੇ ਹਾਂ, ਜਾਂ ਆਪਾਂ ਕਹਿ ਦਈਏ ਉਹਨਾਂ ਨੂੰ ਕਹਿੰਦੇ ਹਾਂ ਚੋਜੀ ਪ੍ਰੀਤਮ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਸੱਚੇ ਪਾਤਸ਼ਾਹ, ਬਾਦਸ਼ਾਹ ਦਰਵੇਸ਼, ਕਲਗੀਆਂ ਵਾਲੇ, ਜਾਂ ਕੁਝ ਆਪਣੀ ਛੋਟੀ ਸੋਚ ਜਾਂ ਛੋਟੀ ਮੱਤ ਨਾਲ ਕੁਝ ਕੁ ਹੋਰ ਨਾਮ ਲੈ ਸਕਦੇ ਹਾਂ। ਪਰ ਭਾਈ ਨੰਦ ਲਾਲ ਜੀ ਨੇ ਗੰਜਨਾਮਾ ਜੋ ਲਿਖੀ ਸੀ ਕਿਤਾਬ, ਉਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਵਿੱਚ ਉਹਨਾਂ ਨੇ 55 ਸ਼ੇਅਰ ਲਿਖੇ ਹਨ। ਤੇ ਇਤਿਹਾਸਕਾਰ ਇੱਥੇ ਇਹ ਦੱਸਦੇ ਹਨ ਕਿ ਉਹਨਾਂ 55 ਸ਼ੇਅਰਾਂ ਵਿੱਚ ਭਾਈ ਨੰਦ ਲਾਲ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ 130 ਵਾਰ ਤਾਰੀਫ ਕੀਤੀ ਹੈ, ਅਲੱਗ-ਅਲੱਗ ਵਾਰ, ਅਲੱਗ-ਅਲੱਗ ਤਰੀਕਿਆਂ ਨਾਲ ਖੁਸ਼ਾਮਦ ਕੀਤੀ ਹੈ, ਤਾਰੀਫ ਕੀਤੀ ਹੈ ਉਹਨਾਂ ਦੀ ਰੂਹ ਦੀ, ਉਹਨਾਂ ਦੀ ਪਰਸਨੈਲਿਟੀ ਦੀ। ਤੇ ਜੋ ਇਹ ਕਿਤਾਬ ਲਿਖੀ ਸੀ, ਇਸ ਵਿੱਚ ਸਿਫਤ ਕਰਨ ਦਾ ਤਰੀਕਾ ਵੀ ਭਾਈ ਨੰਦ ਲਾਲ ਜੀ ਦਾ ਬਾਕਮਾਲ ਸੀ। ਹੁਣ ਜੇ ਦੇਖਿਆ ਜਾਵੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰੂਬਰੂ ਰਹਿੰਦੇ ਸਨ। ਇੰਨਾ ਲੰਮਾ ਸਮਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਬਿਤਾਉਣ ਤੋਂ ਬਾਅਦ ਜਦੋਂ ਉਹ ਸ਼ੇਅਰ ਲਿਖਦੇ ਸਨ ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਸਾਹਮਣੇ ਹੁੰਦੇ ਸਨ। ਇਤਿਹਾਸਕਾਰ ਇੱਥੇ ਇਹ ਦੱਸਦੇ ਹਨ ਕਿ ਇਸ ਕਿਤਾਬ ਨੂੰ ਪੜ੍ਹਨ 'ਤੇ ਇੱਦਾਂ ਲੱਗਦਾ ਹੈ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਹਾਜ਼ਰ ਨਾਜ਼ਰ ਖੁਦ ਕਰੀਬ ਖੜ੍ਹੇ ਹੋਣ। ਹੁਣ ਜੋ ਭਾਈ ਨੰਦ ਲਾਲ ਜੀ ਨੇ ਆਪਣੀ ਪਹਿਲੀ ਕਿਤਾਬ ਲਿਖੀ ਸੀ, ਉਸ ਦਾ ਨਾਂ ਸੀ ਬੰਦਗੀਨਾਮਾ, ਜਿਸ ਨੂੰ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਨਾਮ ਬਦਲ ਕੇ ਰੱਖ ਦਿੱਤਾ ਸੀ ਜ਼ਿੰਦਗੀਨਾਮਾ। ਇੱਦਾਂ ਦੀਆਂ ਕਿਤਾਬਾਂ ਬਹੁਤ ਸੋਹਣੀਆਂ ਸੋਹਣੀਆਂ ਲਿਖੀਆਂ ਹਨ ਭਾਈ ਨੰਦ ਲਾਲ ਜੀ ਨੇ, ਅਤੇ ਅਜਿਹੀਆਂ ਕਿਤਾਬਾਂ ਨੂੰ ਇੱਕ ਵਾਰ ਜ਼ਰੂਰ ਪੜ੍ਹੋ ਤਾਂ ਕਿ ਸਿੱਖ ਇਤਿਹਾਸ ਦੀ ਹੋਰ ਜ਼ਿਆਦਾ ਜਾਣਕਾਰੀ ਮਿਲ ਸਕੇ। ਹੁਣ ਭਾਈ ਨੰਦ ਲਾਲ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੇ ਕਿਲ੍ਹੇ ਤੋਂ ਸਿੱਧਾ ਮੁਲਤਾਨ ਭੇਜ ਦਿੱਤਾ ਸੀ ਅਤੇ ਉੱਥੇ ਜਾ ਕੇ ਭਾਈ ਨੰਦ ਲਾਲ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ ਸੀ ਅਤੇ 80 ਕੁ ਸਾਲ ਦੀ ਉਮਰ ਦੇ ਕਰੀਬ ਉਹ ਅਕਾਲ ਚਲਾਣਾ ਕਰ ਗਏ ਸਨ।
ਤੇ ਇਹ ਸੀ ਭਾਈ ਨੰਦ ਲਾਲ ਜੀ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟਾਂ ਵਿੱਚ ਵਾਹਿਗੁਰੂ ਲਿਖ ਦੇਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਨਾ ਭੁੱਲਣਾ। ਧੰਨਵਾਦ।